ਸਾਨੂੰ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਵੀ ਇੰਦਗੜ੍ਹ ਦੇ ਵਿੱਚ ਇੱਕ ਮਨਪ੍ਰੀਤ ਨਾਂ ਦਾ ਵਿਅਕਤੀ ਸਾਈਡ ਤੇ ਖੇਤਾਂ ਦੇ ਵਿੱਚ ਡਿੱਗਾ ਮਰਿਆ ਪਿਆ ਹੋਇਆ, ਤੇ ਜਦੋਂ ਸਾਡੀ ਟੀਮ ਉੱਥੇ ਜਾ ਕੇ ਦੇਖਿਆ, ਮੌਕੇ ਤੇ ਜਾ ਕੇ ਤੇ ਸਾਰਾ ਵੈਰੀਫਾਈ ਕੀਤਾ, ਉਸ ਤੋਂ ਬਾਅਦ ਅਸੀਂ ਤੁਰੰਤ ਐਫ ਆਈ ਆਰ ਦਰਜ ਕਰਕੇ ਤੇ ਪਤਾ ਕਰਕੇ ਸਾਰਾ ਵੀ ਕਿਹੜੇ ਬੰਦਿਆਂ ਨੇ ਇਹ ਚੀਜ਼ ਕੀਤੀ ਹੋਈ ਆ, ਤੇ ਉਹਨਾਂ ਦੋਸ਼ੀਆਂ ਤੇ ਬਾਏ ਨੇਮ ਪਰਚਾ ਦਰਜ ਕਰਕੇ ਉਹਨਾਂ ਨੂੰ ਅਰੈਸਟ ਕੀਤਾ।
ਸਰ, ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਕੋਈ ਨਸ਼ੀਲੀ ਚੀਜ਼ ਖਵਾਈ ਸੀ ਇਹਦੇ ਦੋਸਤਾਂ ਨੇ, ਜਿਸ ਕਰਕੇ ਇਹਦੀ ਮੌਤ ਹੋਈ ਹੈ।
ਹਾਂਜੀ, ਉਹ ਅਸੀਂ ਹੁਣ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਜੋ ਵੀ ਅੱਗੇ ਇਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹਦੇ ਆਧਾਰ ਤੇ ਅੱਗੇ ਕਾਰਵਾਈ ਕਰਾਂਗੇ।
ਸਰ, ਮਾਮਲਾ ਦਰਜ ਹੋ ਗਿਆ?
ਹਾਂਜੀ, ਪਰਚਾ ਦਰਜ ਕਰ ਦਿੱਤਾ ਗਿਆ।
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਹੋਇਆ ਸਰ?
ਮਾਮਲਾ ਇਹ ਐਫ ਆਈ ਆਰ ਨੰਬਰ ਦੋ ਸੌ ਸੈਂਤੀ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਪੰਜ ਤੇ ਤਿੰਨ ਸਬ ਕਲਾਸ ਪੰਜ ਬੀ ਐਨ ਐਸ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ, ਤੇ ਇਹਦੇ ਵਿੱਚ ਦੋਸ਼ੀ ਗੁਰਮੀਤ ਸਿੰਘ ਤੇ ਮੰਗਲ ਸਿੰਘ ਨੂੰ ਅਰੈਸਟ ਕੀਤਾ ਗਿਆ। ਸਾਨੂੰ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਵੀ ਇੰਦਗੜ੍ਹ ਦੇ ਵਿੱਚ ਇੱਕ ਮਨਪ੍ਰੀਤ ਨਾਂ ਦਾ ਵਿਅਕਤੀ ਸਾਈਡ ਤੇ ਖੇਤਾਂ ਦੇ ਵਿੱਚ ਡਿੱਗਾ ਮਰਿਆ ਪਿਆ ਹੋਇਆ, ਤੇ ਜਦੋਂ ਸਾਡੀ ਟੀਮ ਉੱਥੇ ਜਾ ਕੇ ਦੇਖਿਆ, ਮੌਕੇ ਤੇ ਜਾ ਕੇ ਤੇ ਸਾਰਾ ਵੈਰੀਫਾਈ ਕੀਤਾ, ਉਸ ਤੋਂ ਬਾਅਦ ਅਸੀਂ ਤੁਰੰਤ ਐਫ ਆਈ ਆਰ ਦਰਜ ਕਰਕੇ ਤੇ ਪਤਾ ਕਰਕੇ ਸਾਰਾ ਵੀ ਕਿਹੜੇ ਬੰਦਿਆਂ ਨੇ ਇਹ ਚੀਜ਼ ਕੀਤੀ ਹੋਈ ਆ, ਤੇ ਉਹਨਾਂ ਦੋਸ਼ੀਆਂ ਤੇ ਬਾਏ ਨੇਮ ਪਰਚਾ ਦਰਜ ਕਰਕੇ ਉਹਨਾਂ ਨੂੰ ਅਰੈਸਟ ਕੀਤਾ।
ਸਰ, ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਕੋਈ ਨਸ਼ੀਲੀ ਚੀਜ਼ ਖਵਾਈ ਸੀ ਇਹਦੇ ਦੋਸਤਾਂ ਨੇ, ਜਿਸ ਕਰਕੇ ਇਹਦੀ ਮੌਤ ਹੋਈ ਹੈ।
ਹਾਂਜੀ, ਉਹ ਅਸੀਂ ਹੁਣ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਜੋ ਵੀ ਅੱਗੇ ਇਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹਦੇ ਆਧਾਰ ਤੇ ਅੱਗੇ ਕਾਰਵਾਈ ਕਰਾਂਗੇ।
ਸਰ, ਮਾਮਲਾ ਦਰਜ ਹੋ ਗਿਆ?
ਹਾਂਜੀ, ਪਰਚਾ ਦਰਜ ਕਰ ਦਿੱਤਾ ਗਿਆ।
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਹੋਇਆ ਸਰ?
ਮਾਮਲਾ ਇਹ ਐਫ ਆਈ ਆਰ ਨੰਬਰ ਦੋ ਸੌ ਸੈਂਤੀ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਪੰਜ ਤੇ ਤਿੰਨ ਸਬ ਕਲਾਸ ਪੰਜ ਬੀ ਐਨ ਐਸ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ, ਤੇ ਇਹਦੇ ਵਿੱਚ ਦੋਸ਼ੀ ਗੁਰਮੀਤ ਸਿੰਘ ਤੇ ਮੰਗਲ ਸਿੰਘ ਨੂੰ ਅਰੈਸਟ ਕੀਤਾ ਗਿਆ। ਸਾਨੂੰ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਵੀ ਇੰਦਗੜ੍ਹ ਦੇ ਵਿੱਚ ਇੱਕ ਮਨਪ੍ਰੀਤ ਨਾਂ ਦਾ ਵਿਅਕਤੀ ਸਾਈਡ ਤੇ ਖੇਤਾਂ ਦੇ ਵਿੱਚ ਡਿੱਗਾ ਮਰਿਆ ਪਿਆ ਹੋਇਆ, ਤੇ ਜਦੋਂ ਸਾਡੀ ਟੀਮ ਉੱਥੇ ਜਾ ਕੇ ਦੇਖਿਆ, ਮੌਕੇ ਤੇ ਜਾ ਕੇ ਤੇ ਸਾਰਾ ਵੈਰੀਫਾਈ ਕੀਤਾ, ਉਸ ਤੋਂ ਬਾਅਦ ਅਸੀਂ ਤੁਰੰਤ ਐਫ ਆਈ ਆਰ ਦਰਜ ਕਰਕੇ ਤੇ ਪਤਾ ਕਰਕੇ ਸਾਰਾ ਵੀ ਕਿਹੜੇ ਬੰਦਿਆਂ ਨੇ ਇਹ ਚੀਜ਼ ਕੀਤੀ ਹੋਈ ਆ, ਤੇ ਉਹਨਾਂ ਦੋਸ਼ੀਆਂ ਤੇ ਬਾਏ ਨੇਮ ਪਰਚਾ ਦਰਜ ਕਰਕੇ ਉਹਨਾਂ ਨੂੰ ਅਰੈਸਟ ਕੀਤਾ।
ਸਰ, ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਕੋਈ ਨਸ਼ੀਲੀ ਚੀਜ਼ ਖਵਾਈ ਸੀ ਇਹਦੇ ਦੋਸਤਾਂ ਨੇ, ਜਿਸ ਕਰਕੇ ਇਹਦੀ ਮੌਤ ਹੋਈ ਹੈ।
ਹਾਂਜੀ, ਉਹ ਅਸੀਂ ਹੁਣ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਜੋ ਵੀ ਅੱਗੇ ਇਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹਦੇ ਆਧਾਰ ਤੇ ਅੱਗੇ ਕਾਰਵਾਈ ਕਰਾਂਗੇ।
ਸਰ, ਮਾਮਲਾ ਦਰਜ ਹੋ ਗਿਆ?
ਹਾਂਜੀ, ਪਰਚਾ ਦਰਜ ਕਰ ਦਿੱਤਾ ਗਿਆ।
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਹੋਇਆ ਸਰ, ਕਿਹੜੀ ਧਾਰਾ ਦੇ ਨਾਲ?
ਮਾਮਲਾ ਇਹ ਐਫ ਆਰ ਨੰਬਰ ਦੋ ਸੌ ਸੈਂਤੀ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਪੰਜ ਤੇ ਤਿੰਨ ਸਬ ਕਲਾਸ ਪੰਜ ਬੀ ਐਨ ਐਸ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਇਹਦੇ ਵਿੱਚ ਦੋਸ਼ੀ ਗੁਰਮੀਤ ਸਿੰਘ ਤੇ ਮੰਗਲ ਸਿੰਘ ਨੂੰ ਅਰੈਸਟ ਕੀਤਾ ਗਿਆ।
ਲੱਗਾ ਵਿੱਚ ਨਾਲ ਡੁੱਕੇ ਡੁੱਕੇ ਪਏ ਆ।